ਜੈ ਮਾਤਾ ਦੀ ਸਾਰਿਆਂ ਨੂੰ। ਕਿੱਦਾਂ ਹੋ ਸਾਰੇ? ਆਸ਼ਾ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਹੈ ਨਰਾਤੇ ਦਾ ਦੂਜਾ ਦਿਨ ਤੇ ਅਸੀਂ ਹੋ ਗਏ ਹਾਂ ਨਹਾ ਧੋ ਕੇ ਵਿਹਲੇ। ਸਵੇਰੇ ਉੱਠੇ ਸੀ, ਸਵੇਰ ਦਾ ਕੁਛ ਵੀ ਖਾਧਾ ਪੀਤਾ ਨਹੀਂ, ਬਿਨਾਂ ਨਹਾਤੇ ਧੋਤੇ ਕੁਛ ਨਹੀਂ ਖਾਂਦੇ ਮੈਂ ਤੇ ਮੇਰੀ ਬੇਟੀ। ਤੇ ਹੁਣ ਆਪਾਂ ਚੱਲੇ ਹਾਂ ਜੋਤ ਨੂੰ ਲਾਣ, ਜੋਤ ਲਾਣ ਚੱਲੇ ਹਾਂ ਜੀ ਮਾਤਾ ਦੀ ਤੇ ਬਾਬਾ ਜੀ ਦੀ। ਇੱਕੋ ਹੀ ਗੱਲ ਹੈ, ਸਾਰੇ ਰੱਬ ਇੱਕੋ ਹੀ ਨੇ ਸਾਡੇ ਵਾਸਤੇ। ਤੇ ਐਦਾਂ ਕੁਛ ਨਹੀਂ ਹੈ ਕਿ ਆਪਾਂ ਇਹਨੂੰ ਮੰਨਦੇ ਹਾਂ, ਇਹਨੂੰ ਮੰਨਦੇ ਹਾਂ, ਆਪਾਂ ਸਭ ਜਗ੍ਹਾ ਮੰਨਦੇ ਹਾਂ, ਸਾਰਿਆਂ ਨੂੰ ਮੱਥਾ ਟੇਕਦੇ ਹਾਂ। ਤੇ ਹੋਰ ਹੁਣ ਅਸੀਂ ਦੇਖਦੇ ਹਾਂ ਕਿ ਅੱਜ ਸਾਰਾ ਦਿਨ ਖਾਣਾ ਪੀਣਾ ਹੈ, ਕਿੱਥੇ ਜਾਣਾ ਹੈ, ਕੀ ਕਰਦੇ ਹਾਂ। ਬਣੇ ਰਹੋ ਮੇਰੇ ਵਲੌਗ ਦੇ ਵਿੱਚ। ਤੇ ਤੁਸੀਂ ਸਾਰੇ ਕਿੱਦਾਂ ਹੋ? ਆਸ਼ਾ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ। ਮਾਤਾ ਰਾਣੀ ਤੁਹਾਡੇ ਤੇ ਮਿਹਰ ਬਣਾਏ ਰੱਖੇ, ਸਾਰਿਆਂ ਦੇ ਕੰਮ ਕਾਜ ਪੂਰੇ ਕਰਾਵਣ। ਤੇ ਹੁਣ ਹੋ ਗਏ ਆ ਵਿਹਲੇ, ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਸਫਾਈ ਸਫੂਈ ਹੋ ਗਈ ਹੈ ਘਰ ਦੇ ਵਿੱਚ, ਸਭ ਸਾਫ ਸਫਾਈ ਹੋ ਗਈ ਹੈ। ਤੇ ਕੁੜੀ ਚੱਲੀ ਹੈ ਮੇਰੀ ਜੋਤ ਲਾਣ, ਇਹਨੂੰ ਲੱਗ ਰਹੀ ਸੀ ਗਰਮੀ, ਇਹਨੇ ਚਲਾ ਲਿਆ ਏਸੀ। ਤੇ ਹੁਣ ਆਪਾਂ ਦੇਖਦੇ ਹਾਂ ਕੀ ਕਰ ਰਹੀ ਹੈ। ਕੀ ਕਰ ਰਹੀ?
ਘਿਓ ਗਰਮ ਕਰ ਰਹੀ ਹਾਂ ਕਿਉਂਕਿ ਉਹ ਜਮਿਆ ਹੈ ਪੂਰਾ।
ਅੱਛਾ ਕਰੋ, ਦੇਖ ਕੇ ਆਰਾਮ ਨਾਲ।
नहीं पहले।
ਭਾਂਡੇ ਵੀ ਦੋਸਤੋ ਧੁਲ ਗਏ ਨੇ ਤੇ ਸ਼ੈਂਕ ਹੋ ਗਿਆ ਖਾਲੀ।
ਮੰਮੀ, ਕੋਈ ਕੱਪੜਾ ਹੈਗਾ?
ਤੇ ਹੁਣ ਹਲਕਾ ਸਾ ਹੀ ਗਰਮ ਕਰੋ ਤੁਸੀਂ, ਜਿੰਨਾ ਕੁ ਪਾਣਾ ਹੈ ਨਾ। ਲੈ।
बस इतना ठीक है।
ਰੁਕੋ ਰੁਕੋ, ਹਾਂ ਹੋ ਗਿਆ ਨਾ? ਠੀਕ ਹੈ ਜੀ। ਘਿਓ ਇਹਨੇ ਕਰ ਲਿਆ ਹੈ, ਗਲਾ ਲਿਆ ਹੈ। ਤੇ ਹੁਣ ਜਿਵੇਂ ਮੌਸਮ ਚੇਂਜ ਹੋ ਰਿਹਾ ਤੇ ਘਿਓ ਵੀ ਥੋੜਾ ਸਟਕ ਹੋ ਜਾਂਦਾ ਹੈ। ਤੇ ਹੁਣ ਆਪਾਂ ਲੱਗੇ ਹਾਂ ਜੀ ਨੇ ਫੋਟੋ ਪੁੰਜ ਦਿੱਤੀ ਹੈ, ਉਹਨੇ ਛੋਟੀ ਪੈਂਦੀ ਹੈ, ਮੰਦਰ ਸਾਡਾ ਉੱਚਾ ਹੈ। ਤੇ ਲੱਗੀ ਹੈ ਜੋਤ ਲਾਣ। ਬੱਤੀ ਠੀਕ ਨਹੀਂ ਹੈ, ਇੱਕ ਮਿੰਟ ਰੁਕੋ, ਇਹਨੂੰ ਫੜੋ, ਐਂਦਾ ਨਹੀਂ ਬਣਾਉਂਦੇ, ਇਹਨੂੰ ਫੜੋ। ਔਨ ਕਰਦੇ ਹਾਂ ਟੀਵੀ। ਤੇ ਦੋਸਤੋ ਜਾਣਾ ਕਿੱਥੇ ਨਹੀਂ ਹੈਗਾ, ਬਣੇ ਰਹੋ ਮੇਰੇ ਵਲੌਗ ਦੇ ਵਿੱਚ। ਆਪਾਂ ਨੈਕਸਟ ਕੀ ਖਾਣੇ ਪੀਣੇ ਆ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ। ਤੇ ਅੱਜ ਆਪਾਂ ਕਿੱਥੇ ਕਿੱਥੇ ਜਾਂਦੇ ਆ, ਵੈਸੇ ਤੇ ਜਾਣਾ ਤੇ ਹੈਗਾ ਹੀ ਹੈ, ਤੁਹਾਨੂੰ ਮੈਂ ਜ਼ਰੂਰ ਆਪਣੇ ਵਲੌਗ 'ਚ ਦੱਸਾਂਗੀ। ਬਣੇ ਰਹੋ ਮੇਰੇ ਵਲੌਗ 'ਚ। ਚਲੋ ਮਿਲਦੇ ਹਾਂ।
स्वागत में ढोल बजाओ रे।
ਕੱਲ੍ਹ ਮੈਂ ਬਾਜ਼ਾਰ ਤੋਂ ਥੋੜ੍ਹਾ ਸਮਾਨ ਲਿਆਈ ਸੀ ਗਾਇਸ, ਜਿਵੇਂ ਕਿ ਇਹ ਸੀਲ ਦੇ ਲੱਡੂ ਖਾਈਦੇ ਨੇ। ਮੈਂ ਆਟਾ ਲਿਆਈ ਸੀ ਵਰਤ ਵਾਲਾ। ਇਹ ਜੀ ਹੈਗਾ ਤੁਹਾਡਾ ਸਵਾਂਗ ਦਾ ਆਟਾ, ਗਣੇਸ਼ ਕੰਪਨੀ ਦਾ। ਤੇ ਇਹ ਹੈਗੇ ਜੀ ਸਵਾਂਗ ਦੇ ਰਾਈਸ, ਜਿਹੜੇ ਛੋਟੇ ਚੌਲ ਹੁੰਦੇ ਨੇ, ਆਪਾਂ ਇੱਕੋ ਟਾਈਮ ਰਾਤ ਨੂੰ ਹੀ ਖਾਂਦੇ ਹਾਂ। ਇਹ ਜੀ ਸੀਲ ਦੀ ਗੱਚਕ ਜਿਹੜੀ ਸਾਨੂੰ ਪ੍ਰਸ਼ਾਦ ਮਿਲੀ ਸੀ। ਤੇ ਇਹ ਹੈਗਾ ਜੀ ਕਾਲਾ ਆਟਾ, ਜਿਹਦੇ ਮੈਂ ਕੱਲ੍ਹ ਚਿੱਲੇ ਬਣਾਏ ਸੀਗੇ, ਸਵਾਂਗ ਦਾ, ਕੁੱਟੂ ਦਾ ਆਟਾ। ਤੇ ਹੁਣ ਮੈਂ ਅੱਜ ਸਵੇਰ ਦਾ ਕੁਝ ਖਾਧਾ ਨਹੀਂ ਹੈ। ਤੇ ਹੁਣ ਮੈਂ ਗਰਮ ਪਾਣੀ ਪੀਣ ਲੱਗੀ ਹਾਂ ਤੇ ਦੋ ਲੱਡੂ ਤੇ ਮੈਂ ਬੇਟੀ ਨੂੰ ਵੀ ਦਿੱਤੇ ਆ ਖਾਣ ਨੂੰ। ਤੇ ਫਿਰ ਦੇਖੋ ਆਪਾਂ ਹੁਣ ਕੀ ਖਾਂਦੇ ਹਾਂ, ਆਪਾਂ ਹੁਣ ਕੀ ਖਾਂਦੇ ਹਾਂ ਦੁਬਾਰਾ, ਤੇ ਫਿਰ ਤੁਹਾਨੂੰ ਫਿਰ ਮਿਲਦੇ ਹਾਂ ਜੀ। ਬਣੇ ਰਹੋ ਮੇਰੇ ਵਲੌਗ ਦੇ ਨਾਲ। ਹੁਣ ਜੀ ਦੇਖੋ, ਇੱਥੇ ਭਜਨ ਲੱਗੇ ਹੋਏ ਨੇ ਜੀ ਮਾਤਾ ਦੇ। ਤੇ ਹੁਣ ਇਹਦੀ ਹੋ ਗਈ ਹੈ ਜੀ ਦਵਾਈ ਦਾ ਟਾਈਮ। ਦੇਖੋ, ਦਵਾਈ ਖਾਣ ਦਾ ਤਰੀਕਾ ਦੇਖੋ ਇਹਦਾ।
ਫਿਰ ਕਿੱਦਾਂ ਦੇਖਾਂ ਦੋ ਬੂੰਦਾਂ ਪਾਈਆਂ, ਕਿੱਦਾਂ ਪਾਈਆਂ? ਐਦਾਂ ਫਿਰ ਖਾਣ ਤੇ ਪਤਾ ਹੀ ਨਹੀਂ ਲੱਗਦਾ ਕਿੰਨੀ ਪੈ ਗਈ, ਕੀ ਪਤਾ 400 ਪੈ ਗਈਆਂ ਤਾਂ।
ਕੈਨੂਲਾ ਲਗਾਈ ਸੀ? ਜਲਦੀ ਲਗਾਓ। ਟੂ ਡ੍ਰੌਪਸ ਖਾਣੀ ਹੈ। ਦੇਖੋ ਤੇ ਖਾਣ ਦਾ ਤਰੀਕਾ ਝੱਲੀ ਰਾਣੀ ਦਾ।
ਇਹ ਮਿਰਚ ਗਿਰ ਗਈ ਤਾਂ ਮੈਂ
ਸਭ ਪ੍ਰੇ ਕਰੋ ਜੀ ਇਹ ਜਲਦੀ ਜਲਦੀ ਠੀਕ ਹੋ ਜਾਏ, ਦਵਾਈਆਂ ਬੰਦ ਹੋਵਣ। ਤੇ ਬਣੇ ਰਹੋ ਮੇਰੇ ਵਲੌਗ ਦੇ ਵਿੱਚ।
ਸਿਟਰਜ਼ਨ ਪਾ ਰਹੀ ਹਾਂ।
ਆਪਾਂ ਹੁਣ ਹੋ ਗਏ ਹਾਂ ਜੀ ਸੀਲ ਦੇ ਲੱਡੂ ਖਾ ਕੇ ਵਿਹਲੇ, ਪਾਣੀ ਪੀਤਾ ਹੈ। ਹੁਣ ਗਾਇਜ਼ ਅਸੀਂ ਰੱਖ ਦਿੱਤੀ ਹੈ ਚਾਹ ਤੇ ਹੁਣ ਅਸੀਂ ਮਾਵਾਂ ਧੀਆਂ ਪੀਵਾਂਗੇ ਚਾਹ। ਦੇਖੋ, ਚਾਹ ਬਸ ਉਬਲੇਗੀ ਤੇ ਫਿਰ ਉਸ ਤੋਂ ਬਾਅਦ ਛਾਣ ਛਾਣ ਕੇ ਇਹਨੂੰ ਲੈ ਜਾਵਾਂਗੇ ਅੰਦਰ ਜੀ ਅਸੀਂ ਪੀਣ। ਅੱਜ ਦਾ ਤੇ ਹੁਣੇ ਤੱਕ ਦਾ ਤੇ ਫਿਲਹਾਲ ਇਹੀ ਹੈਗਾ ਆਪਣਾ ਵਲੌਗ ਕਿ ਆਪਾਂ ਹੁਣ ਦੇਖੋ ਜੀ, ਆ ਗਈ ਮੇਰੀ ਫਰੈਂਡ ਹੁਣ, ਹੁਣ ਲਾ ਰਹੀ ਹੈ ਐਕਟਿਵਾ, ਬਣੀ ਹੋਈ ਹੈ ਡਾਕੂ। ਕਿੱਥੋਂ ਆਇਆ ਹੈ? ਕਿਹੜੇ ਸਕੂਲੋਂ ਆਇਆ ਹੈ? ਡਰੈਸ ਕਿੱਥੇ ਹੈ ਫਿਰ ਤੁਹਾਡੀ? ਅੱਜ ਬਰਥਡੇ ਹੈ, ਬਰਥਡੇ ਹੈ।
ਹੈਲੋ।
ਹੈਲੋ ਜੀ।
ਹੈਲੋ ਜੀ।
ਚਲੋ ਜੀ, ਹੁਣ ਆਪਾਂ ਗੇਟ ਨੂੰ ਕਰ ਦਿੰਦੇ ਹਾਂ ਬੰਦ। ਇਹ ਦੇਖੋ, ਸ਼ੂਜ਼ ਲਾ ਕੇ ਆਂਦੇ ਨੇ।
ਬੈਗ।
ਸਫਾਈ ਹੋ ਗਈ।
हाँ हाँ, सफाई हो गई हुई है। ਲਾਓ ਜੀ ਆਪਣਾ ਬੁਰਕਾ ਸ਼ੁਰਕਾ, ਦੇਖੀਏ, ਦਿਖਾਈਏ।
ਦਿਖਾਈਏ ਕਿ ਚਿੱਟੇ ਵਾਲ।
ਦਿਖਾਓ ਜੀ ਚਿੱਟੇ ਵਾਲ ਸਪੈਸ਼ਲੀ। ਮੇਰੇ ਵੀ ਹੈਗੇ ਗਾਇਜ਼, ਦੇਖ ਲਓ। ਇਹ ਕੀ ਲੈ ਕੇ ਆਈ ਗਾਇਜ਼? ਧਨੀਆ ਔਰ ਪੁਦੀਨਾ ਲੈ ਕੇ ਆਈ ਹੈ ਚਟਨੀ ਪੀਸਣ ਨੂੰ।
फ्रेंड अभी स्कूल में तो वो आई।
इसकी फ्रेंड अभी स्कूल में है तो आई नहीं, वो आ गया है। ਆਂਦੇ ਸਾਥ ਤੂੰ ਕੀ ਕਰਨ ਲੱਗਿਆ ਹੈ?
ਮੇਰੇ ਤੋਂ ਤਾਂ ਦੂਰ ਹੀ।
ਸਲੋ ਕਰੋ ਵੌਇਸ ਟੀਵੀ। ਕੀ ਕਰ ਰਹੇ ਹੈ?
ਮੇਰੇ ਤੋਂ ਤਾਂ ਦੂਰ ਹੀ ਰੱਖੀਂ, ਮੈਂ ਨਹੀਂ ਖਾ ਸਕਦੀ। ਵਰਤ ਹੈ ਮੇਰਾ ਔਰ ਨਾਲ ਵੀ ਐਲਰਜੀ।
ਕੀ ਖਾ ਰਹੇ ਹੈ?
ਚਾਕਲੇਟ ਹੈ।
ਚਾਕਲੇਟ ਹੈ?
ਕਿਹੜੀ ਚਾਕਲੇਟ ਹੈ?
ਕਿਹੜੀ ਚਾਕਲੇਟ ਹੈ?
ਨਾਮ ਦੱਸ।
ਦੇਖੋ, ਆਂਦੇ ਸਾਥ ਇਹ ਲੱਗ ਪਿਆ ਚਾਕਲੇਟ ਖਾਣ। ਬੈਠੋ ਫਿਰ, ਮੈਂ ਤੁਹਾਨੂੰ ਦੇਵਾਂ ਪਾਣੀ। ਚਲੋ ਜੀ। ਪਾਈਏ ਆਪਾਂ ਗਲਾਸ 'ਚ ਪਾਣੀ ਤੇ ਕਰੀਏ ਸਰਵ, ਕਿਉਂਕਿ ਹੈਗਾ ਉਹਦਾ ਵਰਤ। ਹੈਲੋ ਜੀ, ਛਕੋ। ਚਲੋ, ਬਣੇ ਰਹੋ ਮੇਰੇ ਵਲੌਗ 'ਚ, ਫੇਰ ਮਿਲਦੀ ਹਾਂ ਤੁਹਾਨੂੰ। ਆਪਾਂ ਚਾਹ ਫਰੈਂਡ ਵਾਸਤੇ ਤੇ ਆਪਾਂ ਸਟੀਲ ਦੇ ਗਲਾਸ 'ਚ ਹੀ ਪਾਈ ਹੈ, ਕਿਉਂਕਿ ਉਹਦਾ ਵੀ ਫਾਸਟ ਹੈ। ਤੇ ਜਿਹੜਾ ਆਪਾਂ ਨੂੰ ਕੱਲ੍ਹ ਪ੍ਰਸ਼ਾਦ ਮਿਲਿਆ ਸੀ ਮੰਦਰੋਂ, ਉਹਨੇ ਖਾ ਰਹੀ ਹੈ। ਬੇਟੀ ਨੇ ਵੀ ਹੋਰ ਲੈ ਲਿਆ ਹੈ। ਤੇ ਮੇਰੀ ਬੇਟੀ ਨੇ ਬਣਾਏ ਨੇ ਕਲੇ ਆਰਟਸ, ਦੇਖੋ। ਤੇ ਲਾਈਕ, ਫੋਲੋ, ਸਬਸਕ੍ਰਾਈਬ ਕਰਿਓ, ਨਾਲੇ ਜੁੜੇ ਰਹੋ ਮੇਰੇ ਵਲੌਗ ਦੇ ਵਿੱਚ। ਦੇਖੋ ਕਿੱਦਾਂ ਹੈ, ਸਵਾਦ ਹੈ?
Very nice.
ਚਲੋ, ਬਣੇ ਰਹੋ ਮੇਰੇ ਵਲੌਗ ਦੇ ਵਿੱਚ ਦੋਸਤੋ, ਫੇਰ ਮਿਲਦੇ ਹਾਂ। ਬਾਕੀ ਇਹ ਤੁਹਾਨੂੰ ਮੈਂ ਜੋ ਹੁਣ ਕਰਨ ਲੱਗੀ ਹਾਂ ਚਟਨੀ ਦੀ ਤਿਆਰੀ ਰਾਤ ਦੀ। ਧਨੀਆ ਹੈਗਾ ਸਾਫ਼, ਹੁਣ ਅਸੀਂ ਕਰਨ ਲੱਗੇ ਹਾਂ ਪੁਦੀਨੇ ਨੂੰ ਸਾਫ਼, ਬਣਾਵਾਂਗੇ ਚਟਨੀ। ਤੇ ਰਾਤ ਦਾ ਖਾਣਾ ਵੀ ਤੁਹਾਨੂੰ ਦਿਖਾਵਾਂਗੇ। ਰਾਤ ਦਾ ਖਾਣਾ ਸਰਪ੍ਰਾਈਜ਼ ਹੈ, ਮੈਂ ਕੀ ਕਰਨਾ ਹੈ ਕੀ ਨਹੀਂ। ਚਲੋ ਜੀ, ਮਿਲਦੇ ਹਾਂ ਜੀ। ਹੁਣ ਜੀ ਆਪਾਂ ਖਾਣ ਲੱਗੇ ਹਾਂ ਜੀ, ਵੱਜ ਚੁੱਕੇ ਨੇ 5 ਤੇ ਇੱਕੋ ਹੀ ਪਿਆ ਹੋਇਆ ਸੀ ਐਪਲ। ਤੇ ਫਿਰ ਹੁਣ ਆਪਾਂ ਕੱਟ ਕੇ ਇਹਨੂੰ ਦੇਣ ਲੱਗੇ ਹਾਂ, ਇਹਨੂੰ ਲੱਗੀ ਹੈ ਭੁੱਖ। ਤੇ ਉਸ ਤੋਂ ਬਾਅਦ ਆਪਾਂ ਬਣੇ ਰਹੋ ਤੁਸੀਂ ਮੇਰੇ ਵਲੌਗ ਦੇ ਵਿੱਚ, ਫਿਰ ਆਪਾਂ ਦੱਸਾਂਗੇ ਆਪਾਂ ਕੀ ਖਾਧਾ ਤੇ ਆਪਾਂ ਕਿੱਥੇ ਜਾ ਰਹੇ ਹਾਂ ਹੁਣੇ, ਤੇ ਫਿਰ ਤੁਹਾਨੂੰ ਦੱਸਦੀ ਹਾਂ।
ਚਲੇ ਗਏ ਸੀ ਆਪਾਂ ਕੁਝ ਸਮਾਨ ਲੈਣ, ਜਿਵੇਂ ਕਿ ਚਿਪਸ ਹੋ ਗਏ, ਥੋੜ੍ਹੀ ਚੀਨੀ ਲੈਣੀ ਸੀਗੀ, ਹੋਰ ਵੀ ਵਰਤ ਵਾਲਾ ਸਮਾਨ ਲੈਣਾ ਸੀਗਾ, ਦੁੱਧ ਲੈਣਾ ਸੀਗਾ। ਇੱਥੇ ਨਾਲ ਹੀ ਸਾਡੇ ਹੈਗਾ, ਤੇ ਸਮਾਨ ਲਿੱਤਾ, ਫਿਰ ਫਰੂਟ ਲਿੱਤਾ, ਬਨਾਨਾ ਲਿੱਤੇ, ਐਪਲ ਲਿੱਤੇ। ਚਲੋ ਜੀ, ਆ ਗਏ ਹਾਂ ਜੀ ਆਪਣੇ ਫਰੈਂਡ ਦੇ ਘਰ ਅਸੀਂ। ਅੱਜ ਇੱਥੇ ਹੀ ਸਾਡਾ ਪ੍ਰਸ਼ਾਦਾ ਹੈਗਾ। ਤੇ ਕੀ ਕਰ ਰਹੀ?
ਆਓ ਜੀ, ਆਓ।
ਲੱਗੀ ਹੋਈ ਹੈ। ਮੈਂ ਬਣਾਏ ਸੀ ਆਲੂ ਸੁੱਕੇ, ਲੈ ਆਈ ਹਾਂ, ਰਲ ਮਿਲ ਕੇ ਖਾ ਲਾਂਗੇ ਜੀ। ਆਟਾ ਗੁੰਦਿਆ ਹੈ ਤੇ ਬਣ ਰਹੇ ਨੇ ਪਰਾਂਠੇ ਤੇ ਤਵੇ ਤੇ ਪਈ ਹੋਈ ਹੈ ਜੀ ਰੋਟੀ, ਪਰਾਂਠੀ ਔਰ ਤਲ ਰਹੇ ਨੇ ਬੜੇ। ਇਹ ਦੇਖੋ ਜੀ, ਵਾਓ।
ਤੈਨੂੰ ਮੈਂ ਬੇਵਕੂਫ ਕੁੜੀ ਨੂੰ ਕਿਹਾ ਸੀ ਨਾ, ਜੇ ਇੱਥੇ ਕਮਰੇ ਚੋਂ ਨਿਕਲਣਾ, ਦਰਵਾਜ਼ਾ ਬੰਦ।
ਇਹ ਜੀ ਹੁਣ ਆਲੂ ਦੀ ਸਬਜ਼ੀ ਗਿੱਲੀ ਤੇ ਇਹ ਸੁੱਕੀ। ਅੱਜ ਤੇ ਮਜ਼ੇ ਆ ਜਾਣਾ ਹੈ। ਵੜੇ ਦੇਖੋ ਤੁਸੀਂ, ਐ ਕ੍ਰਿਸਪੀ ਜੀ ਤਲ ਰਹੇ ਨੇ। ਆਪਾਂ ਵੀ ਨਾਲ ਹੈਲਪ ਕਰਾ ਦਿੰਦੇ ਹਾਂ। ਤੇ ਜੁੜੇ ਰਹੋ ਸਾਡੇ ਵਲੌਗ ਦੇ ਵਿੱਚ। ਤੇ ਅਸੀਂ ਹੁਣ ਮਿਲਦੇ ਹਾਂ। ਦੇਖੋ ਪਸੀਨੇ ਪਸੀਨੇ ਹੋਈ ਪਈ ਹੈ। ਤੇ ਫਿਰ ਮਿਲਦੇ ਹਾਂ ਹੁਣੇ ਪਲੇਟ ਲੈ ਕੇ। ਲੱਗ ਰਿਹਾ ਹੁਣ ਮਾਤਾ ਜੀ ਦਾ ਭੋਗ। ਪਹਿਲੇ ਆਪਾਂ ਕੱਢਿਆ ਮਾਤਾ ਰਾਣੀ ਦਾ। ਇਹ ਹੁਣੇ ਨਾ ਉਹਨੂੰ ਹਿਲਾਈ ਨਾ, ਟੁੱਟ ਰਿਹਾ ਫਿਰ। ਚਲੋ ਜੀ, ਚਲਦੇ ਹਾਂ ਆਪਾਂ ਲੈ ਕੇ। ਇਹ ਦੇਖੋ, ਮੰਦਰ ਲਾਇਆ ਹੋਇਆ ਨੇ। ਜੈ ਮਾਤਾ ਦੀ। ਕਿੰਨੇ ਕਿੰਨੇ ਭੋਗ ਲਾਤਾ ਹੈ, ਰੋਟੀ ਖਾ ਲਿੱਤੀ ਹੈ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। बच्चों देखो, ये खा रहे हैं अभी रोटी। हेलो, ये अपनी रोटी खा रहे हैं व्रत वाली, ये मैं अपनी बेटी को खिला रही हूँ। फिर उसके बाद और मैं और मेरी फ्रेंड खाएंगे। ਲੈ ਕੇ ਆ ਗਈ ਮੇਰੀ ਫਰੈਂਡ ਵੀ ਆਪਣੀ ਆਪਣੀ ਥਾਲੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਰਾ ਕੁਝ ਪਿਆ ਹੈ, ਟਿੱਕੀਆਂ ਵੀ ਪਈ ਹੈ, ਆਲੂ ਦੀ ਸਬਜ਼ੀ ਸੁੱਕੀ ਤੇ ਤਰੀ ਵਾਲੀ, ਤੇ ਹੋਰ ਕਰਡ ਵੀ ਹੈਗਾ, ਦਹੀਂ ਵੀ ਹੈ, ਚਟਨੀ ਵੀ ਹੈ। ਬਹੁਤ ਹੀ ਸਵਾਦ ਸੀਗਾ, ਬਹੁਤ ਹੀ ਮਜ਼ਾ ਆਇਆ ਖਾ ਕੇ, ਬੜਾ ਇੰਜੋਏ ਕੀਤਾ ਨਾਲ ਅਸੀਂ। ਔਰ ਉਸ ਤੋਂ ਬਾਅਦ ਖਾ ਕੇ ਅਸੀਂ ਰੱਜ ਕੇ ਖਾ ਲਿਆ ਸੀ, ਬਹੁਤ ਹੀ ਜ਼ਿਆਦਾ ਖਾ ਲਿਆ ਸੀ, ਬਹੁਤ ਹੀ ਸਵਾਦ ਬਣਿਆ ਸੀ।
ਆ ਗਏ ਅਸੀਂ ਘਰ। ਅੱਜ ਸਾਡਾ ਦੂਜਾ ਨਰਾਤਾ ਸੀਗਾ ਮਾਤਾ ਦਾ ਤੇ ਬਹੁਤ ਹੀ ਵਧੀਆ ਨਿਕਲਿਆ ਸਾਰਾ ਦਿਨ। ਤੁਸੀਂ ਦੇਖਦੇ ਰਹੇ ਹੋ, ਮੇਰੇ ਨਾਲ ਰਹੇ ਹੋ ਕਿ ਮੈਂ ਕੀ ਕੀ ਕੀਤਾ, ਮੈਂ ਕਿੱਥੇ ਕਿੱਥੇ ਗਈ। ਤੇ ਅੱਜ ਮਾਤਾ ਰਾਣੀ ਦੀ ਕਿਰਪਾ ਨਾਲ ਦੂਜਾ ਨਰਾਤਾ ਵੀ ਸਾਡਾ ਵਧੀਆ ਗਿਆ। ਅਸੀਂ ਹੁਣੇ ਹੀ ਪ੍ਰਸ਼ਾਦ ਛਕ ਕੇ ਆਏ ਹਾਂ, ਆਪਣਾ ਡਿਨਰ ਕਰਕੇ ਆਏ ਹਾਂ ਆਪਣੀ ਫਰੈਂਡ ਦੇ ਘਰ। ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਮੇਰਾ ਵਲੌਗ, ਪਲੀਜ਼ ਜ਼ਰੂਰ ਕਮੈਂਟ ਦੇ ਵਿੱਚ ਕਰਨਾ ਤੇ ਮੈਂ ਅੱਗੇ ਪੋਸਟ ਤੁਹਾਡੇ ਵਾਸਤੇ ਕਰਦੀ ਰਵਾਂਗੀ ਤੇ ਤੁਹਾਨੂੰ ਮੈਂ ਤੰਗ ਕਰਦੀ ਰਵਾਂਗੀ ਕਿ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰੋ, ਫੋਲੋ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਤੇ ਤੁਹਾਨੂੰ ਸਾਰਿਆਂ ਨੂੰ, ਸਾਰਿਆਂ ਨੂੰ ਨਰਾਤੇ ਦੀਆਂ ਫਿਰ ਤੋਂ ਵਧਾਈਆਂ ਨੇ ਤੇ ਰੱਬ ਤੁਹਾਡੀ ਸਾਰਿਆਂ ਦੀ ਅਰਦਾਸ ਪੂਰੀ ਕਰੇ, ਸਭ ਨੂੰ ਅੱਛੀ ਸਿਹਤ ਦੇ। ਤੇ ਮੈਂ ਤੁਹਾਨੂੰ ਕੱਲ੍ਹ ਫਿਰ ਆਪਣੇ ਨਵੇਂ ਵਲੌਗ ਦੇ ਨਾਲ ਮਿਲਾਂਗੀ। ਕੱਲ੍ਹ ਸਾਡਾ ਹੋਏਗਾ ਤੀਜਾ ਨਰਾਤਾ। ਤੇ ਤਦ ਤੱਕ ਸ਼ੱਬਾ ਖੈਰ, ਜੈ ਮਾਤਾ ਦੀ ਤੇ ਸਤਿ ਸ਼੍ਰੀ ਅਕਾਲ ਸਭ ਨੂੰ, ਨਮਸਤੇ, ਆਦਾਬ, ਪਿਆਰ ਭਰੀ ਗੁੱਡ ਨਾਈਟ, ਬਾਏ ਬਾਏ ਦੋਸਤੋ।